2025 ਦਾ ਕੇਂਦਰੀ ਬਜਟ ਪੇਸ਼ ਕੀਤਾ ਗਿਆ, ਜਿਸ ਤੇ ਕਿ ਇੰਡਸਟਰੀ ਨੂੰ ਕਾਫੀ ਉਮੀਦਾਂ ਸੀ, ਪਰ ਬਾਵਜੂਦ ਇਸ ਦੇ ਲੁਧਿਆਣਾ ਦੇ ਸਾਈਕਲ ਇੰਡਸਟਰੀ ਕਾਫੀ ਨਿਰਾਸ਼ ਨਜ਼ਰ ਆਏ ਨੇ। ਉਹਨਾਂ ਕਿਹਾ ਹੈ ਕਿ ਜਿੱਥੇ ਇੰਡਸਟਰੀ ਲਿਸਟਾਂ ਨੂੰ ਇਸ ਬਜਟ ਦੇ ਵਿੱਚ ਕੋਈ ਵੀ ਰਾਹਤ ਨਹੀਂ ਮਿਲੀ ਹੈ, ਤਾਂ ਕੇਂਦਰ ਸਰਕਾਰ ਦੇ ਵੱਲੋਂ ਆਈ ਵਾਸ਼ ਬਜਟ ਪੇਸ਼ ਕੀਤਾ ਗਿਆ। ਇਸ ਦੌਰਾਨ ਉਹਨਾਂ ਸਾਈਕਲ ਟਰੈਕ ਸਮੇਤ ਜ਼ਿਕਰ ਕੀਤਾ ਕਿ ਜੇਕਰ ਕੋਈ ਫਾਇਦਾ ਮਿਲਿਆ ਹੈ ਤਾਂ ਬਿਹਾਰ ਅਤੇ ਯੂਪੀ ਨੂੰ ਮਿਲਿਆ ਹੈ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਵਿਸ਼ਵਕਰਮਾ ਵਾ ਜੀ।
ਹਾਂਜੀ।
ਤੇ ਮੈਂ ਛੋਟੀ ਜਿਹੀ ਐਮਐਸਐਮਈ ਇੰਡਸਟਰੀ ਚਲਾ ਰਿਹਾ ਵਾਂ। ਅੱਜ ਬਜਟ ਦੇ ਵਿੱਚ ਸਾਨੂੰ ਬਹੁਤ ਉਮੀਦਾਂ ਸੀਗੀਆਂ। ਉਮੀਦਾਂ ਕਿਉਂ ਸੀਗੀਆਂ ਵੀ ਜਿਹੜੇ ਸਾਡੇ ਵਿੱਤ ਮੰਤਰੀ ਜੀ ਆ, ਇਹ ਕੁਝ ਮੰਥ ਪਹਿਲਾਂ ਬਿਫੋਰ ਇਲੈਕਸ਼ਨ ਲੁਧਿਆਣੇ ਆਏ ਸੀਗੇ। ਇਹਨਾਂ ਨੇ ਸਾਡੇ ਨਾਲ ਮੀਟਿੰਗ ਕੀਤੀ ਸੀ ਵੀ ਤੁਹਾਨੂੰ ਜਿਹੜੀ 43B ਦੀ ਜਿਹੜੀ ਸਭ ਤੋਂ ਸਾਡੀ ਵੱਡੀ ਪ੍ਰੋਬਲਮ ਆ, ਉਹਦੇ ਵਿੱਚ ਕੀ ਪ੍ਰੋਬਲਮ ਆ ਰਹੀਆਂ। ਅਸੀਂ ਇਹਨਾਂ ਨੂੰ ਬੜੇ ਵਿਸਤਾਰ ਨਾਲ ਦੱਸਿਆ ਸੀ ਵੀ ਸਾਡੀਆਂ 43B ਬੇਸ਼ੱਕ ਲਾਗੂ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹਨੂੰ ਕੁਝ ਅਮੈਂਡਮੈਂਟ ਕਰਨ ਦੀ ਜ਼ਰੂਰਤ ਹੈਗੀ ਹੈ। ਤੇ ਇਹਨਾਂ ਨੂੰ ਅਸੀਂ ਪੂਰਾ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ ਵੀ ਇਹ ਅਮੈਂਡਮੈਂਟ ਸਾਡੀਆਂ ਤੁਸੀਂ ਕਰਵਾ ਕੇ ਦੇਵੋ, ਤਾਂ ਕਿ ਜਿਹੜੀ ਐਮਐਸਐਮਈ ਇੰਡਸਟਰੀ ਨੂੰ ਪ੍ਰੋਬਲਮ ਆ ਰਹੀ ਹੈ, ਮਨੀ ਕਰੰਚ ਆ ਰਿਹਾ ਵਾ, ਵੀ ਲੋਕੀ ਮਟੀਰੀਅਲ ਅਗਰ ਪਹਿਲਾਂ ਸਪੋਜ਼ 10 100 ਸਾਈਕਲ ਦਾ ਸਾਨੂੰ ਲਿਖਾਉਂਦੇ ਸੀ ਲੋਟ, ਹੁਣ ਉਹ ਸਿਰਫ 10 ਸਾਈਕਲ ਦਾ ਲੋਟ ਲਿਖਾਉਣ ਲੱਗੇ ਉਹ, ਕਿਉਂਕਿ ਉਹ ਕਹਿੰਦੇ ਵੀ ਇਹ 10 ਵੇਚਾਂਗੇ ਤੇ ਵੇਚ ਕੇ ਪੈਸੇ ਆਉਣਗੇ, ਤੁਹਾਨੂੰ ਦਵਾਂਗੇ, ਅਸੀਂ ਹੋਰ ਮੰਗਾਵਾਂਗੇ। ਅੱਗੇ ਕੀ ਹੁੰਦਾ ਸੀ, ਅਗਲਾ ਕਹਿੰਦਾ 100 ਸਾਈਕਲ ਭੇਜ ਦਿਓ, 200 ਸਾਈਕਲ ਭੇਜ ਦਿਓ। ਸੋ ਇਹਦੇ ਨਾਲ ਜਿਹੜਾ ਕੈਸ਼ ਫਲੋ ਦੇ ਵਿੱਚ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਸੋ ਇੱਕ 50 ਕਰੋੜ ਦੀ ਜਿਹੜੀ ਇਹਨਾਂ ਨੇ ਕੈਪ ਲਗਾਈ ਵੀ 50 ਕਰੋੜ ਦੇ ਵਿੱਚ ਇਹ ਬੰਦੇ ਫਾਲ ਨਹੀਂ ਕਰਦੇ। ਅਸੀਂ ਉਹ ਵੀ ਗਵਰਨਮੈਂਟ ਨੂੰ ਕਿਹਾ ਵੀ 50 ਕਰੋੜ ਦੀ ਜਿਹੜੀ ਇਹ ਟਰਮ ਆ, ਉਹ ਖਤਮ ਕੀਤੀ ਜਾਵੇ ਔਰ ਇੰਪੋਰਟ ਬਾਰੇ ਵੀ ਕੁਝ ਵਿੱਚ ਲਗਾਇਆ ਜਾਵੇ। ਸੋ ਇਸ ਬਜਟ ਦੇ ਵਿੱਚ ਸਾਨੂੰ ਉਮੀਦ ਸੀ ਵੀ ਕੁਝ ਕੀਤਾ ਜਾਊਗਾ, ਕਿਉਂਕਿ ਅਸੀਂ ਮਤਲਬ ਬਿਲਕੁਲ ਆਹਮਣੇ ਸਾਹਮਣੇ ਉਹ ਵਿੱਤ ਮੰਤਰੀ ਜੀ ਨਾਲ ਗੱਲ ਕੀਤੀ ਸੀ, ਪਰ ਬਜਟ ਦੇ ਵਿੱਚ ਜੋ ਅਸੀਂ ਪ੍ਰਪੋਜ਼ਲ ਦਿੱਤੀ ਸੀ, ਬਿਲਕੁਲ ਉਹਨਾਂ ਨੇ ਨਹੀਂ ਸੁਣੀ। ਸੋ ਐਮਐਸਐਮਈ ਨੂੰ ਇਹਨਾਂ ਨੇ ਬਿਲਕੁਲ ਇਗਨੋਰ ਕੀਤਾ ਗਿਆ ਵਾ। ਕੁਝ ਗੱਲਾਂ ਐਮਐਸਐਮਈ ਦੇ ਵਿੱਚ ਇਹਨਾਂ ਨੇ ਕੀਤੀਆਂ ਜਾਂਦੀਆਂ, ਜਿੱਦਾਂ ਕਿ ਬੈਂਕ ਲੋਨ ਲੈਣਾ, ਉਹਦੇ ਕਲੈਕਟਰ ਸਿਕਿਉਰਿਟੀ ਬਾਰੇ। ਕਲੈਕਟਰ ਸਿਕਿਉਰਿਟੀ ਦੀ ਜਿਹੜੀ ਸਕੀਮ ਚੱਲਦੀ ਆ ਰਹੀ ਹੈ, ਪਰ ਬੈਂਕ ਸਾਨੂੰ ਵਿਦਆਊਟ ਕਲੈਕਟਰ ਸਿਕਿਉਰਿਟੀ ਕੋਈ ਵੀ ਸਾਨੂੰ ਫੰਡ ਨਹੀਂ ਦਿੰਦਾ। ਸੋ ਇਹ ਬਜਟ ਦੇ ਵਿੱਚ ਜਿੱਦਾਂ ਸਾਨੂੰ ਉਮੀਦਾਂ ਸੀਗੀਆਂ ਸਾਡੀ ਐਮਐਸਐਮਈ ਇੰਡਸਟਰੀ ਨੂੰ, ਬਿਲਕੁਲ ਉਹ ਖਰੀਆਂ ਨਹੀਂ ਉਤਰੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਜੀਤ ਸਿੰਘ Lucky, President, United Cycle Parts Manufacturing Association.
Sir, ਕਿਸ ਤਰ੍ਹਾਂ ਰਿਹਾ ਬਜਟ ਅੱਜ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ ਵਾ? ਕਿੰਨਾ ਕੁ ਲੱਗਦਾ ਵੀ ਜਿਹੜਾ ਇੰਡਸਟਰੀ ਨੂੰ ਬੈਨੀਫਿਟ ਮਿਲੂਗਾ? ਜਿਹੜੀਆਂ ਉਮੀਦਾਂ ਸੀਗੀਆਂ, ਕਿੰਨਾ ਕੁ ਉਮੀਦਾਂ ਤੇ ਖਰਾ ਉਤਰਿਆ?
ਟੋਟਲ ਨਿਰਾਸ਼ਾ ਹੈ ਜੀ। ਐਮਐਸਐਮਈ ਲਈ ਕੁਝ ਵੀ ਨਹੀਂ ਕਰਕੇ ਦਿਖਾਇਆ। ਆਈ ਵਾਸ਼ ਨੇ ਜੀ 100 ਕਰੋੜ ਦੀ ਤੁਹਾਨੂੰ ਲਿਮਟ ਲਈ ਪਰਮਿਸ਼ਨ ਦੇਤੀ। ਸਰ, 100 ਕਰੋੜ ਦੀ ਕਲੈਕਟਰ ਸਿਕਿਉਰਿਟੀ ਕਿੱਥੋਂ ਲੈ ਕੇ ਆਏ ਐਮਐਸਐਮਈ ਵਾਲਾ? ਤੁਸੀਂ ਇਹ ਦੱਸੋ ਨਾ। ਬੈਂਕ ਕੋਲ ਜਾਂਦੇ ਹੋ, ਬੈਂਕ ਤਾਂ ਕਹਿੰਦਾ ਸਾਨੂੰ ਕਲੈਕਟਰ ਸਿਕਿਉਰਿਟੀ ਦਿਓ 120%, 150%। ਸਰ, ਕਿੱਥੋਂ ਲੈ ਕੇ ਆਈਏ? ਕਿੱਥੇ ਰਿਆਇਤਾਂ ਦਿੱਤੀਆਂ ਸਰ? ਕਿਹੜੇ ਪਾਸੇ ਸਾਨੂੰ ਰੇਟ ਆਫ ਇੰਟਰਸਟ ਰਿਆਇਤਾਂ ਦਿੱਤੀਆਂ? ਕਿੱਥੇ ਅਪਗ੍ਰੇਡੇਸ਼ਨ ਆਫ ਮਸ਼ੀਨਰੀ ਬਾਰੇ ਕਿਹਾ ਗਿਆ? ਕਿੱਥੇ 43 BH ਬਾਰੇ ਜੇ ਪ੍ਰੋਮਿਸ ਕਰਕੇ ਗਈ ਸੀ ਸਰਕਾਰ, ਕਿਹੜੇ ਪਾਸੇ ਗੱਲ ਕੀਤੀ ਗਈ? ਸਰ, ਛੋਟੀ ਇੰਡਸਟਰੀ ਤੋਂ ਬਿਨਾ ਦੇਸ਼ ਦੇ ਵਿੱਚ ਖੁਸ਼ਹਾਲੀ ਨਹੀਂ ਆਣੀ। ਛੋਟੇ ਬੰਦੇ ਨਾਲ ਹੀ ਸਰਕਾਰ ਚੱਲਦੀ, ਛੋਟੇ ਬੰਦੇ ਨਾਲ ਹੀ ਦੇਸ਼ ਚੱਲਦਾ ਹੈ। ਔਰ EMPLOYMENT directly 5 lakh EMPLOYMENT ਘੱਟ ਤੋਂ ਘੱਟ ਬਾਈਸਾਈਕਲ ਇੰਡਸਟਰੀ ਦਿੰਦੀ ਹੈ। ਤੁਸੀਂ ਇਹ ਦੇਖੋ ਕਿੰਨੀ ਵੱਡੀ ਤਾਦਾਦ ਹੈ ਔਰ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਵੀ ਸਾਡੀ ਕੰਟਰੀ ਇੰਪੋਰਟ ਬੇਸਡ ਨੇਸ਼ਨ ਹੈ, ਕਿੰਨਾ ਫਿਊਲ ਬਾਹਰੋਂ ਆਉਂਦਾ। ਜੇ ਸਾਈਕਲਿੰਗ ਪ੍ਰਮੋਟ ਕਰੀਏ, ਸਾਈਕਲਿੰਗ ਟਰੈਕ ਬਣਾਈਏ, ਵਧੀਆ ਸਾਈਕਲ ਬਣਾਈਏ, ਵਧੀਆ ਟੈਕਨੋਲੋਜੀ ਬਾਹਰੋਂ ਲੈ ਕੇ ਆਈਏ, ਤਾਂ ਕਿੰਨਾ ਫਿਊਲ ਬਚਦਾ, ਕਿੰਨੀ ਨੋਇਜ਼ ਪੋਲਿਊਸ਼ਨ, ਏਅਰ ਪੋਲਿਊਸ਼ਨ ਬਚਦੀ ਹੈ ਔਰ ਸਿਹਤ ਕਿੰਨੀ ਵਧੀਆ ਰਹਿੰਦੀ। ਇਹ ਸਿਖਾਉਣ ਦਾ ਕੰਮ ਕਿਹਦਾ? ਸਰਕਾਰ ਦਾ। ਕੀ ਉਹਨਾਂ ਨੇ ਸਾਡੇ ਇਸ ਬਜਟ 'ਚ ਕੀਤਾ ਤੁਹਾਡੇ ਸਾਹਮਣੇ?
Gurjeet Singh Navjot, ex president, United Cycle Parts Manufacturer.
Budget ਆਇਆ ਅੱਜ, ਕਿਵੇਂ ਦੇਖਦੇ ਹੋ?
ਅੱਜ ਦਾ ਜਿਹੜਾ ਬਜਟ ਹੈ, ਇਹ ਸਾਡੀ ਪੰਜਾਬ ਨੂੰ ਤੇ ਸਾਈਕਲ ਇੰਡਸਟਰੀ ਨੂੰ ਤਾਂ ਬਹੁਤ ਹੀ ਨਿਰਾਸ਼ਾਜਨਕ ਇਹ ਹੈਗਾ ਰਿਹਾ। ਔਰ ਜਿਹੜਾ ਕਿ ਅਸੀਂ ਡਿਮਾਂਡ ਕੀਤੀ ਸੀ, ਸਾਡਾ ਮੇਨ ਮੁੱਦਾ ਜਿਹੜਾ ਸੀਗਾ ਇੱਕ 43 ਬੀ ਦਾ ਸੀਗਾ। ਇੱਕ ਅਸੀਂ ਨਵੀਂ ਡਿਵੈਲਪਮੈਂਟ ਕਰਨ ਲਈ ਜਿਹੜਾ ਕਿ ਅਸੀਂ ਵਿਦਆਊਟ ਇੰਟਰਸਟ ਲੋਨ ਮੰਗਦੇ ਸੀ, ਉਹ ਵੀ ਸਾਡਾ ਇਹਨਾਂ ਨੇ ਬੰਦ ਕਰਤਾ। ਉਹਦੇ ਲਈ ਵੀ ਸਾਨੂੰ ਕੋਈ ਦਿੱਤਾ ਨਹੀਂ ਇਹਨਾਂ ਨੇ। ਔਰ ਸੈਕੰਡ, ਅਸੀਂ ਜਿਹੜਾ ਸਾਈਕਲ ਇਨਫਰਾਸਟ੍ਰਕਚਰ ਲਈ ਰੋਡਸ ਦੇ ਨਾਲ ਅਸੀਂ ਮੰਗੀਆਂ ਸੀ ਵੀ ਸਾਈਕਲ ਲਈ ਅਲੱਗ ਲੇਨਸ ਚਾਹੀਦੀਆਂ ਸਾਨੂੰ, ਉਹ ਵੀ ਕੋਈ ਪ੍ਰੋਵੀਜ਼ਨ ਨਹੀਂ ਇਹਨਾਂ ਨੇ ਰੱਖਿਆ ਇਹ ਬਜਟ 'ਚ। ਔਰ ਜਿਹੜਾ ਕਿ ਸਾਈਕਲ ਪੋਲੂਸ਼ਨ ਬਗੈਰ ਚੱਲਦਾ ਆ, ਔਰ ਅੱਜ ਜਿਹੜਾ ਇਹਨਾਂ ਨੇ ਈ ਬਾਈਕ ਕੱਢੀਆਂ ਆ, ਉਹਨਾਂ ਤੇ ਇੰਨੀ ਸਬਸਿਡੀ ਆ ਔਰ ਸਾਨੂੰ ਇੱਕ ਸਾਈਕਲ ਤੇ ਕੋਈ ਸਬਸਿਡੀ ਨਹੀਂ ਹੈਗੀ। ਔਰ ਅਸੀਂ ਤਾਂ ਸਿਰਫ ਇਹੀ ਮੰਗਿਆ, ਸਾਨੂੰ ਰੋਡ ਸੇ ਦਿੱਤੀਆਂ ਸਾਈਕਲ ਬਣਾਉਣ ਲਈ, ਉਹਦੇ ਲਈ ਵੀ ਕੋਈ ਇਹਨਾਂ ਨੇ ਖਾਸ ਬਜਟ ਨਹੀਂ ਰੱਖਿਆ।